ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਆਪਣੇ ਘਰ ਦੇ ਵਿੱਚ ਕੀੜੀਆਂ ਨੂੰ ਅਕਸਰ ਨਜ਼ਰਅੰਦਾਜ਼ ਕਰ ਦਿੰਦੇ ਹਾਂ। ਲੰਘਦੇ ਟੱਪਦੇ ਪੈਰਾਂ ਹੇਠ ਆ ਜਾਂਦੀਆਂ ਨੇ ਤੇ ਉਹਨਾਂ ਨੂੰ ਜਾਂ ਤਾਂ ਚੀਜ਼ਾਂ ਉਹ ਖਰਾਬ ਕਰਨ ਵਾਲੀਆਂ ਜਾਂ ਸਾਨੂੰ ਵੱਢਣ ਵਾਲੀਆਂ, ਇਹ ਆਪਾਂ ਸਮਝਦੇ ਹਾਂ। ਇਸ ਤੋਂ ਬਾਅਦ ਆਪਾਂ ਉਹਨਾਂ ਨੂੰ ਕੁਝ ਵੀ ਨਹੀਂ ਸਮਝਦੇ। ਤੇ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕੀੜੀਆਂ ਬਾਰੇ ਵਿਗਿਆਨ ਨੇ ਕਈ ਗੱਲਾਂ ਸਾਡੇ ਸਾਹਮਣੇ ਰੱਖੀਆਂ ਨੇ। ਇਹ ਵੀ ਆਪਸ ਵਿੱਚ ਗੱਲਾਂ ਕਰਦੀਆਂ ਨੇ, ਆਪਣੇ ਛੋਟੇ-ਛੋਟੇ ਨਗਰ ਵਸਾਉਂਦੀਆਂ ਨੇ, ਕਿਵੇਂ ਚੀਜ਼ਾਂ ਇਕੱਠੀਆਂ ਕਰਦੀਆਂ ਨੇ। ਤਾਂ ਆਪਾਂ ਨੂੰ ਕੀੜੀਆਂ ਦੇ ਵਾਂਗ ਮਿਹਨਤ ਕਰਨੀ ਚਾਹੀਦੀ ਹੈ। ਜੇਕਰ ਤੁਹਾਡੇ ਘਰ ਵੀ ਕੀੜੀਆਂ ਨੇ ਤਾਂ ਇਹਨਾਂ ਤੋਂ ਡਰਨਾ ਨਹੀਂ। ਆਓ ਜਾਣਦੇ ਹਾਂ ਕੀੜੀਆਂ ਸਾਡੇ ਲਈ ਚੰਗਾ ਜਾਂ ਮਾੜੇ ਸਮੇਂ ਦਾ ਸੰਕੇਤ ਕਿਵੇਂ ਦੱਸਦੀਆਂ ਹਨ। ਜੇਕਰ ਤੁਹਾਡੀ ਰਸੋਈ ਦੇ ਵਿੱਚ, ਵਿਹੜੇ ਵਿੱਚ, ਰੁੱਖਾਂ ਦੇ ਆਸੇ-ਪਾਸੇ ਕੀੜੀਆਂ ਨੇ ਤੇ ਤੁਸੀਂ ਫਕੀਰ ਤੋਂ ਵੀ ਰੰਕ ਬਣ ਸਕਦੇ ਹੋ। ਪਰ ਆਪਣੇ ਵਿੱਚੋਂ ਕਈ ਦਿਨ ਰਾਤ ਮਿਹਨਤ ਕਰਦੇ ਨੇ ਕਿ ਸਾਡੇ ਘਰ ਇੱਕ ਨਿੱਕੀ ਜਿਹੀ, ਕਈਆਂ ਦੇ ਘਰ ਬਹੁਤ ਜ਼ਿਆਦਾ ਕੀੜੀਆਂ ਰਹਿੰਦੀਆਂ ਨੇ। ਜੇਕਰ ਤੁਹਾਡੇ ਕੀੜੀਆਂ ਨੇ ਤਾਂ ਇਹ ਜਾਣਕਾਰੀ ਤੁਹਾਨੂੰ ਧਿਆਨ ਦੇ ਨਾਲ ਜ਼ਰੂਰ ਸੁਣਨੀ ਹੋਵੇਗੀ। ਕਈ ਲੋਕ ਮੰਨਦੇ ਨੇ ਕਿ ਉਹ ਕਹਿੰਦੇ ਨੇ ਕਿ ਤੁਸੀਂ ਪਹਿਲਾਂ ਇਹ ਦੇਖੋ ਕਿ ਤੁਹਾਡੇ ਘਰ ਕਾਲੀਆਂ ਕੀੜੀਆਂ ਨੇ, ਲਾਲ ਨੇ ਜਾਂ ਭੂਰੀਆਂ ਨੇ। ਕਹਿੰਦੇ ਇਹ ਤੁਹਾਨੂੰ ਸੁਚੇਤ ਕਰਕੇ ਅੱਗੇ ਵਧਣ ਦਾ ਜ਼ਰੀਆ ਦੱਸਦੀਆਂ ਨੇ। ਹਰ ਜੀਵ ਦੇ ਵਿੱਚ ਰੱਬ ਵਸਦਾ ਹੈ, ਇਹ ਤਾਂ ਆਪਾਂ ਸਭ ਜਾਣਦੇ ਹਾਂ। ਕਿਹਾ ਜਾਂਦਾ ਹੈ ਕਿ ਕਿਸੇ ਜੀਅ ਨੂੰ ਖਵਾਇਆ ਹਮੇਸ਼ਾ ਵਾਧਾ ਫੁੱਲਦਾ ਤੇ ਬੜਾ ਪੁੰਨ ਲੱਗਦਾ ਹੈ। ਕਈ ਗ੍ਰੰਥਾਂ ਧਰਮਾਂ ਦੀ ਮਹਾਨਤਾ ਹੈ। ਉਹ ਮੰਨਦੇ ਨੇ ਕਿ ਇਸ ਚੀਜ਼ ਨੂੰ ਜਿਨ੍ਹਾਂ ਨੂੰ ਚੌਲਾਂ ਦਾ ਆਟਾ ਪਾ ਕੇ ਇਹਨਾਂ ਨੂੰ ਜ਼ਰੂਰ ਪਾਓ। ਕਿਹਾ ਜਾਂਦਾ ਹੈ ਕਿ ਜੋ ਲੋਕ ਚੌਲਾਂ ਦਾ ਆਟਾ ਬਣਾ ਕੇ ਵਿੱਚ ਖੰਡ ਪਾ ਕੇ ਕੀੜੀਆਂ ਨੂੰ ਪਾਉਂਦੇ ਨੇ, ਉਹਨਾਂ ਦਾ ਹਰ ਤਰ੍ਹਾਂ ਦਾ ਜੋ ਵਿਭਾਗ ਮਾੜੇ ਹੁੰਦੇ ਨੇ, ਉਹਨਾਂ ਦੇ ਹਰ ਤਰ੍ਹਾਂ ਦੇ ਜੋ ਭਾਗ ਮਾੜੇ ਹੁੰਦੇ ਨੇ, ਉਹ ਮੁਕਤ ਹੋ ਉਹਨਾਂ ਤੋਂ ਮੁਕਤੀ ਪਾ ਲੈਂਦੇ ਹਨ। ਜੇਕਰ ਤੁਹਾਡੀ ਜ਼ਿੰਦਗੀ 'ਚ ਬਹੁਤ ਜ਼ਿਆਦਾ ਮੁਸ਼ਕਲਾਂ ਆ ਰਹੀਆਂ ਨੇ ਤਾਂ ਇਹ ਛੋਟੀ ਜਿਹੀ ਜੁਗਤ ਵਰਤ ਲਓ। ਜੋ ਵੀ ਕੰਮਾਂ ਵਿੱਚ ਅੜਚਣਾਂ ਨੇ ਉਹ ਜ਼ਰੂਰ ਦੂਰ ਹੋਣਗੀਆਂ। ਘਰ ਵਿੱਚ ਜੋ ਵੀ ਨਕਾਰਾਤਮਕ ਪ੍ਰਭਾਵ ਹੈ ਉਹ ਵੀ ਦੂਰ ਹੋ ਜਾਂਦਾ ਹੈ। ਤੁਸੀਂ ਆਪ ਦੇਖੋਗੇ ਕਿ ਹਫ਼ਤੇ ਵਿੱਚ ਹੀ ਘਰ ਦਾ ਮਾਹੌਲ ਬਦਲ ਜਾਏਗਾ। ਕਿਹਾ ਜਾਂਦਾ ਹੈ ਕਿ ਜਿਸ ਘਰ ਕਾਲੀਆਂ ਕੀੜੀਆਂ ਦਿਖਣ ਤਾਂ ਤੁਹਾਡੇ ਭਾਗ ਜਾਗਣ ਵਾਲੇ ਨੇ। ਐਵੇਂ ਹੋਣ ਤੇ ਜ਼ਰੂਰ ਹਰ ਸਾਫ਼ ਸਫਾਈ ਦਾ ਧਿਆਨ ਰੱਖੋ, ਪੋਚਾ ਲਗਾਓ। ਜੇਕਰ ਫਿਰ ਵੀ ਕੀੜੀਆਂ ਆਉਂਦੀਆਂ ਨੇ ਤਾਂ ਸਮਝੋ ਕਿ ਕੋਈ ਨਾ ਕੋਈ ਤੁਹਾਨੂੰ ਚੰਗੀ ਖਬਰ ਦੇਣ ਲੱਗੀਆਂ ਨੇ। ਜੇਕਰ ਲਾਲ ਰੰਗ ਦੀਆਂ ਜਾਂ ਭੂਰੀਆਂ ਜਿਹੀਆਂ ਕੀੜੀਆਂ ਤੁਹਾਨੂੰ ਆਸੇ-ਪਾਸੇ ਦਿਖਣ ਤਾਂ ਕਿ ਤੁਸੀਂ ਆਪਣੀ ਜ਼ੁਬਾਨ ਤੇ ਆਪਣੇ ਰਵੱਈਏ ਤੇ ਜ਼ਰੂਰ ਧਿਆਨ ਰੱਖੋ। ਤੁਸੀਂ ਕਿਸੇ ਨਾ ਕਿਸੇ ਆਪਣੀ ਜ਼ੁਬਾਨ ਜਾਂ ਰਵੱਈਏ ਕਰਕੇ ਮੁਸੀਬਤ ਦੇ ਵਿੱਚ ਪੈ ਸਕਦੇ ਹੋ।
ਇਸ ਲਈ ਸੋਚ ਸਮਝ ਕੇ ਹੀ ਕੋਈ ਵੀ ਫੈਸਲਾ ਜਾਂ ਕੋਈ ਵੀ ਕੰਮ ਕਰੋ। ਇਸੇ ਤਰ੍ਹਾਂ ਸਾਧ ਸੰਗਤ ਜੀ, ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰਦੇ ਹਾਂ। ਕਿਸੇ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਕਹਿੰਦੇ ਉਹ ਮਨੁੱਖ ਦੇ ਘਰ ਬੜੀ ਜ਼ਿਆਦਾ ਤੰਗੀ ਤੇ ਗਰੀਬੀ ਸੀ। ਕੰਮਕਾਰ ਉਹਨੂੰ ਕੋਈ ਮਿਲਦਾ ਨਹੀਂ ਸੀ। ਜਦੋਂ ਕੰਮਕਾਰ ਨਹੀਂ ਸੀ ਤੇ ਪੈਸਾ ਟਕਾ ਵੀ ਨਹੀਂ ਸੀ ਤੇ ਘਰ ਵਿੱਚ ਕਲੇਸ਼ ਰਹਿੰਦਾ ਸੀ, ਲੜਾਈ ਝਗੜਾ ਰਹਿੰਦਾ ਸੀ। ਕਹਿੰਦੇ ਹੁਣ ਉਹ ਦੁਖੀ ਤੇ ਹਾਰਿਆ ਹੋਇਆ ਇੱਕ ਸੰਤ ਫਕੀਰ ਜੀ ਦੇ ਕੋਲ ਗਿਆ। ਜਾ ਕੇ ਕਹਿਣ ਲੱਗਾ, ਸੰਤ ਜੀ, ਮੇਰੇ ਘਰ ਦਲਿੱਦਰ ਤੇ ਗਰੀਬੀ ਨੇ ਘੇਰ ਰੱਖਿਆ ਹੈ, ਇੱਥੋਂ ਤੱਕ ਕਿ ਪਰਿਵਾਰ ਦੇ ਵਿੱਚ ਆਪਸ ਵਿੱਚ ਨਹੀਂ ਬਣਦੀ, ਅਸੀਂ ਲੜ ਲੜ ਮਰਦੇ ਹਾਂ, ਕੋਈ ਹੱਲ ਦੱਸੋ। ਸੰਤ ਜੀ ਕਹਿਣ ਲੱਗੇ, ਠੀਕ ਹੈ, ਮੈਂ ਤੇਰੀ ਗਰੀਬੀ ਵੀ ਦੂਰ ਕਰਨ ਦਾ ਹੱਲ ਦੱਸਾਂਗਾ, ਤੇਰੇ ਪਰਿਵਾਰ ਦੇ ਵਿੱਚ ਵੀ ਆਪਣਾਪਨ ਆ ਜਾਵੇਗਾ, ਪਿਆਰ ਆ ਜਾਵੇਗਾ, ਪਰ ਉਸ ਤੋਂ ਪਹਿਲਾਂ ਤੈਨੂੰ 7 ਦਿਨ ਇੱਕ ਕੰਮ ਕਰਨਾ ਪਵੇਗਾ। ਉਹਨੇ ਕਿਹਾ, ਜੀ ਮੈਂ ਹਰੇਕ ਕੰਮ ਕਰਨ ਲਈ ਤਿਆਰ ਹਾਂ। ਸੰਤ ਜੀ ਨੇ ਕਿਹਾ ਕਿ ਠੀਕ ਹੈ। ਸੰਤ ਜੀ ਨੇ ਅਗਲੇ ਦਿਨ ਉਹਨੂੰ ਕਿਹਾ ਕਿ ਦੇਖ, ਜਿੱਥੇ ਮੈਂ ਬੈਠਾ ਇਹਦੇ ਸਾਹਮਣੇ ਉਹ ਉੱਚੀ ਪਹਾੜੀ, ਉੱਥੇ ਇੱਕ ਮੰਦਿਰ ਬਣਿਆ ਹੈ, ਭਾਵ ਇੱਕ ਥਾਂ ਹੈ, ਉੱਥੇ ਕੀੜੀਆਂ ਨੇ ਆਪਣਾ ਘਰ ਬਣਾਇਆ ਹੋਇਆ ਹੈ। ਉਹ ਕੀੜੀਆਂ ਦਾ ਘਰ ਤੂੰ ਢਾਹ ਕੇ ਤੇ 8ਵੇਂ ਦਿਨ ਤੂੰ ਮੇਰੇ ਕੋਲ ਆਉਣਾ। ਤੂੰ 8 ਦਿਨ ਬਾਅਦ ਮੇਰੇ ਕੋਲ ਆਈਂ ਤੇ ਮੈਂ ਤੇਰੀ ਗਰੀਬੀ ਦੂਰ ਕਰਨ ਦਾ ਮੰਤਰ ਵੀ ਤੈਨੂੰ ਦੱਸਾਂਗਾ। ਤੇਰੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਵੀ ਆ ਜਾਵੇਗੀ ਉਸ ਮੰਤਰ ਦੇ ਨਾਲ, ਤੇ ਉਸ ਦੇ ਨਾਲ ਤੈਨੂੰ ਇੱਕ ਜੜੀ ਬੂਟੀ ਵੀ ਦਵਾਂਗਾ ਜਿਹਦੇ ਨਾਲ ਸਾਰਾ ਕੁਝ ਠੀਕ ਹੋ ਜਾਵੇਗਾ। ਉਹਨੇ ਕਿਹਾ, ਠੀਕ ਹੈ। ਅਗਲੀ ਸਵੇਰ ਹੋਈ, ਮਨ 'ਚ ਸਾਰੀ ਰਾਤ ਸੋਚਦਾ ਰਿਹਾ ਕਿ ਸਾਰੇ ਲੋਕੀ ਕਹਿੰਦੇ ਨੇ ਕਿ ਇਹ ਸੰਤ ਫਕੀਰ ਨੇ ਤੇ ਬੜੀ ਕਰਨੀ ਵਾਲੇ ਨੇ, ਪਰ ਇਹਨਾਂ ਨੇ ਤਾਂ ਮੈਨੂੰ ਕੀੜੀਆਂ ਦਾ ਘਰ ਢਾਉਣ ਲਈ ਕਹਿ ਦਿੱਤਾ ਹੈ, ਤਾਂ ਇਹ ਕੀੜੀਆਂ ਕਿਸੇ ਦਾ ਘਰ ਢਾਹ ਕੇ ਮੈਨੂੰ ਗਰੀਬੀ ਦਾ ਮੰਤਰ ਦੇਣਗੇ, ਇਹ ਕਿਵੇਂ ਕਿਸੇ ਨੂੰ ਦੁੱਖ ਪਹੁੰਚਾ ਸਕਦੇ ਨੇ। ਸਾਰੀ ਰਾਤ ਉਹ ਮਨ 'ਚ ਇਹੀ ਸੋਚਦਾ ਰਿਹਾ ਤੇ ਹਾਰ ਥੱਕ ਕੇ ਕਹਿੰਦਾ ਕਿ ਚਲੋ ਮੇਰੀ ਗਰੀਬੀ ਦੂਰ ਹੋਵੇਗੀ, ਮੈਨੂੰ ਹੋਰ ਕੀ ਚਾਹੀਦਾ ਹੈ। ਕਹਿੰਦੇ ਇੰਨਾ ਸੋਚ ਕੇ ਤੇ ਉਸ ਥਾਂ 'ਤੇ ਉਹ ਚਲਾ ਗਿਆ। ਕਹਿੰਦੇ ਹੁਣ ਸੰਤ ਫਕੀਰ ਉਸ ਥਾਂ 'ਤੇ ਨਹੀਂ ਸਨ। ਉਹ ਉਸ ਥਾਂ 'ਤੇ ਉੱਥੇ ਪਹੁੰਚਿਆ, ਆਸੇ-ਪਾਸੇ ਦੇਖਿਆ ਤੇ ਸਾਹਮਣੇ ਇੱਕ ਬੜਾ ਵੱਡਾ ਕੀੜੀਆਂ ਨੇ ਘਰ ਬਣਾਇਆ ਹੋਇਆ ਸੀ। ਇੱਕ ਕਤਾਰ ਦੇ ਵਿੱਚ ਕੀੜੀਆਂ ਤੁਰੀਆਂ ਜਾਂਦੀਆਂ ਸਨ, ਛੋਟੇ-ਛੋਟੇ ਕਣਕ ਦੇ ਦਾਣੇ ਇੱਕ ਦੂਜੇ ਨੂੰ ਫੜਾਈ ਜਾਂਦੀਆਂ ਸਨ ਤੇ ਘਰ ਦੇ ਅੰਦਰ ਰੱਖੀ ਜਾਂਦੀਆਂ ਸਨ। ਕਹਿੰਦੇ ਸੰਤ ਜੀ ਨੇ ਨਾਲ ਹੀ ਸ਼ਰਤ ਰੱਖੀ ਸੀ, ਕਿਸੇ ਵੀ ਕੀੜੀ ਨੂੰ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ, ਸਾਰੀਆਂ ਕੀੜੀਆਂ ਸਹੀ ਸਲਾਮਤ ਰਹਿਣ ਤੇ ਘਰ ਜਿਹੜਾ ਤੂੰ ਉਹਨਾਂ ਦਾ ਤੋੜਨਾ ਹੈ। ਉਹ ਉੱਥੇ ਗਿਆ ਤੇ ਉਹਦਾ ਮਨ ਹਜੇ ਵੀ ਐਵੇਂ ਸੀ ਕਿ ਇਹਨਾਂ ਨੂੰ ਮੈਂ ਨੁਕਸਾਨ ਨਹੀਂ ਪਹੁੰਚਾਉਣਾ।
ਉਹਨੇ ਬਿਨਾਂ ਨੁਕਸਾਨ ਪਹੁੰਚਾਏ ਉਹਨਾਂ ਦਾ ਸਾਰਾ ਘਰ ਤੋੜ ਦਿੱਤਾ। ਕਹਿੰਦੇ ਜਦੋਂ ਘਰ ਤੋੜਿਆ, ਵਿਚਾਰੀਆਂ ਕੀੜੀਆਂ ਇੱਧਰ ਤੋਂ ਉੱਧਰ ਭੱਜਣ ਲੱਗੀਆਂ। ਕਹਿੰਦੇ ਕਿ ਹੁਣ ਘਰ ਨੂੰ ਚੰਗੀ ਤਰ੍ਹਾਂ ਤੋੜ ਗਏ ਤੇ ਮਨ 'ਚ ਸੋਚਦਾ ਹੈ, ਚੱਲ ਇਹਨਾਂ ਦਾ ਘਰ ਤੇ ਮੈਂ ਅੱਜ ਤੋੜ ਦਿੱਤਾ, ਪਰ ਸੰਤ ਜੀ ਨੇ ਤੇ ਮੈਨੂੰ 7 ਦਿਨ ਲਈ ਕਿਹਾ, ਚੱਲ ਕੱਲ੍ਹ ਆਉਂਦੇ ਹੋਏ ਸੰਤ ਜੀ ਨੂੰ ਦੱਸ ਦਿਆਂਗਾ। ਕਹਿੰਦੇ ਕਿ ਅਗਲਾ ਦਿਨ ਹੋਇਆ ਤੇ ਸੋਚਦਾ ਕਿ ਉੱਥੇ ਜਾ ਕੇ ਕੀ ਕਰਨਾ। ਫਿਰ ਸੋਚਦਾ ਕਿ ਸੰਤ ਜੀ ਨੇ 7 ਦਿਨ ਕਿਹਾ ਹੈ, ਚਲਾ ਜਾਂਦਾ ਹਾਂ। ਅੱਜ ਉਸ ਥਾਂ 'ਤੇ ਜਾਂਦਾ ਹਾਂ ਤੇ ਦੇਖਦਾ ਹਾਂ ਉਸ ਥਾਂ ਦੇ ਉੱਤੇ ਪਹਿਲਾਂ ਨਾਲੋਂ ਵੀ ਵੱਡਾ ਘਰ ਕੀੜੀਆਂ ਨੇ ਬਣਾਇਆ ਹੁੰਦਾ। ਉਹ ਉਵੇਂ ਹੀ ਕਣਕ ਦੇ ਦਾਣੇ ਆਸੇ-ਪਾਸੇ ਦਾਣੇ ਚੁੱਕ ਕੇ ਇੱਕ ਦੂਜੇ ਨੂੰ ਕਤਾਰ 'ਚ ਤੁਰੀ ਜਾਂਦੀਆਂ ਹੁੰਦੀਆਂ ਨੇ, ਇੱਕ ਦੂਜੇ ਨੂੰ ਅੱਗੇ ਫੜਾ ਫੜਾ ਕੇ ਆਪਣਾ ਭੋਜਨ ਇਕੱਠਾ ਕਰ ਰਹੀਆਂ ਹੁੰਦੀਆਂ ਨੇ। ਕਹਿੰਦੇ ਕਿ ਇਹ ਦੇਖ ਕੇ ਇਹਨੂੰ ਬੜਾ ਗੁੱਸਾ ਆਇਆ, ਕੱਲ੍ਹ ਮੈਂ ਸਾਰਾ ਇਹਨਾਂ ਦਾ ਘਰ ਢਾਹ ਦਿੱਤਾ ਸੀ, ਇਹ ਮੂਰਖਾਂ ਨੇ ਫਿਰ ਉਸੇ ਥਾਂ 'ਤੇ ਘਰ ਬਣਾ ਲਿਆ ਤੇ ਭੋਜਨ ਇਕੱਠਾ ਕਰੀ ਜਾਂਦੀਆਂ ਨੇ। ਹੁਣ ਉਹਨੇ ਫਿਰ ਅੱਜ ਪੂਰਾ ਘਰ ਢਾਹ ਦਿੱਤਾ। ਘਰ ਢਾਹ ਕੇ ਤੇ ਉਸ ਥਾਂ ਦੇ ਉੱਤੇ ਪਾਣੀ ਪਾ ਕੇ ਆ ਗਿਆ, ਫਿਰ ਦੁਬਾਰਾ ਘਰ ਨਾ ਬਣਾ ਸਕਣ। ਮਨ ਦੇ ਵਿੱਚ ਬੜਾ ਜ਼ਿਆਦਾ ਦੁੱਖ ਸੀ ਕਿ ਇਹਨਾਂ ਫਿਰ ਘਰ ਬਣਾਇਆ ਤੇ ਮੈਂ ਫਿਰ ਢਾਹ ਦਿੱਤਾ, ਇਹ ਵਿਚਾਰੀਆਂ ਨਿੱਕੀਆਂ ਨਿੱਕੀਆਂ ਜੀ ਘਰ ਬਣਾਉਂਦੀਆਂ ਨੇ ਤੇ ਮੈਂ ਢਾਈ ਜਾਂਦਾ ਹਾਂ। ਸਾਰਾ ਦਿਨ ਇਹੀ ਸੋਚਦਾ ਰਿਹਾ। ਤੀਸਰੇ ਦਿਨ ਉਸ ਥਾਂ 'ਤੇ ਜਾਂਦਾ ਤੇ ਜਦੋਂ ਉਸ ਥਾਂ 'ਤੇ ਗਿਆ, ਕਹਿੰਦੇ ਕਿ ਸ਼ੁਕਰ ਹੈ ਕੀੜੀਆਂ ਨੇ ਉੱਥੇ ਘਰ ਨਹੀਂ ਬਣਾਇਆ ਹੋਇਆ, ਅੱਜ ਵੀ ਇਹਨਾਂ ਦਾ ਘਰ ਤੋੜਦਾ ਤੇ ਬੜਾ ਦੁੱਖ ਲੱਗਣਾ ਸੀ। ਕਹਿੰਦੇ ਉਹ ਆਪਣੇ ਮਨ 'ਚ ਐਵੇਂ ਕਰਦਾ ਸੋਚ ਹੀ ਰਿਹਾ ਸੀ ਕਿ ਚੰਗਾ ਹੋਇਆ ਕੀੜੀਆਂ ਨੇ ਘਰ ਨਹੀਂ ਬਣਾਇਆ, ਹੁਣ ਕੱਲ੍ਹ ਤੋਂ ਇੱਥੇ ਨਹੀਂ ਆਉਣਾ ਪਵੇਗਾ ਤੇ ਸੰਤ ਜੀ ਨੂੰ ਜਾ ਕੇ ਦੱਸ ਦਿਆਂਗਾ, ਸੰਤ ਜੀ ਮੈਂ ਕੀੜੀਆਂ ਦਾ ਘਰ ਤੋੜ ਦਿੱਤਾ ਤੇ ਹੁਣ ਤੁਸੀਂ ਮੈਨੂੰ ਜੋ ਮੰਤਰ ਆ ਉਹ ਦਵੋ। ਕਹਿੰਦੇ ਕਿ ਆਪਣੇ ਮਨ 'ਚ ਐਵੇਂ ਦੇ ਸਵਾਲ ਦੇ ਜਵਾਬ ਕਰ ਰਿਹਾ ਹੁੰਦਾ, ਇੰਨੇ ਨੂੰ ਮੁੜਨ ਲੱਗਦਾ ਤੇ ਦੇਖਦਾ ਕੀ ਹੈ ਕਿ ਉਹ ਢਲਾਨ ਦੇ ਥੱਲੇ ਕੀੜੀਆਂ ਨੇ ਪਹਿਲਾਂ ਨਾਲੋਂ ਵੀ ਵੱਡਾ ਘਰ ਬਣਾਇਆ ਹੁੰਦਾ। ਉਹਦੀ ਹੈਰਾਨੀ ਦੀ ਹੱਦ ਨਹੀਂ ਰਹਿੰਦੀ ਤੇ ਇਹਨਾਂ ਨੂੰ ਪਤਾ ਕਿ ਮੈਂ ਇੱਥੇ ਆ ਕੇ ਇਹਨਾਂ ਦਾ ਘਰ ਤੋੜ ਦੇਣਾ ਹੈ ਤੇ ਇਹਨਾਂ ਨੇ ਨਵੀਂ ਥਾਂ ਦੇ ਉੱਤੇ ਘਰ ਬਣਾ ਲਿਆ। ਕਹਿੰਦੇ ਕਿ ਹੁਣ ਉਹਨੂੰ ਬੜਾ ਜ਼ਿਆਦਾ ਗੁੱਸਾ ਆਇਆ। ਕਹਿੰਦੇ ਕਿ ਉਹਨੇ ਉਹਨਾਂ ਦਾ ਘਰ ਤਹਿਸ ਨਹਿਸ ਕਰ ਦਿੱਤਾ ਤੇ ਉਹ ਤਹਿਸ ਨਹਿਸ ਕਰਨ ਦੇ ਵਿੱਚ ਕੁਝ ਕੀੜੀਆਂ ਵੀ ਅਕਾਲ ਚਲਾਣਾ ਕਰ ਗਈਆਂ। ਕਹਿੰਦੇ ਹੁਣ ਉਹਨੂੰ ਹੋਰ ਬਹੁਤ ਜ਼ਿਆਦਾ ਦੁੱਖ ਹੋਇਆ। ਘਰ ਆਣ ਕੇ ਸੋਚਦਾ ਹੈ ਕਿ ਮਨਾ ਤੂੰ ਇਹ ਕੀ ਕਰ ਦਿੱਤਾ, ਪਰ ਕਹਿੰਦੇ ਮੈਨੂੰ ਤੇ ਆਪਣੀ ਗਰੀਬੀ ਦੂਰ ਕਰਨ ਲਈ ਮੰਤਰ ਚਾਹੀਦਾ ਹੈ। ਅਗਲੇ ਦਿਨ ਜਾਂਦਾ, ਅਗਲੇ ਦਿਨ ਕਹਿੰਦਾ ਕਿ ਹੁਣ ਮੈਂ ਹਰ ਹਾਲ 'ਚ ਇਹਨਾਂ ਦਾ ਘਰ ਢਾਹ ਕੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਘਰ ਨਹੀਂ ਬਣਾਉਣ ਦੇਣਾ। ਅਗਲੇ ਦਿਨ ਗਿਆ ਤੇ ਕੀੜੀਆਂ ਨੇ ਉਸੇ ਥਾਂ 'ਤੇ ਜਿਹੜਾ ਘਰ ਬਣਾਇਆ ਹੋਇਆ। ਕਹਿੰਦੇ ਕਿ ਇਹ ਕੀੜੀਆਂ ਪਾਗਲ ਨੇ, ਇਹਨਾਂ ਨੂੰ ਪਤਾ ਹੈ ਕਿ ਮੈਂ ਬਾਰ-ਬਾਰ ਇਹਨਾਂ ਦਾ ਘਰ ਇੱਥੋਂ ਢਾਉਂਦਾ ਹਾਂ ਤੇ ਫਿਰ ਘਰ ਬਣਾਈ ਜਾਂਦੀਆਂ ਨੇ ਤੇ ਆਪਸ 'ਚ ਮਿਲ ਕੇ ਤੇ ਫਿਰ ਇੱਕੋ ਲਾਈਨ 'ਚ ਲੱਗ ਕੇ ਫਿਰ ਭੋਜਨ ਇਕੱਠਾ ਕਰੀ ਜਾਂਦੀਆਂ ਨੇ। ਭਾਵ ਰਾਤੋਂ ਰਾਤ ਇਹਨਾਂ ਨੇ ਫਿਰ ਓਡਾ ਹੀ ਘਰ ਤਿਆਰ ਕਰ ਲਿਆ। ਕਹਿੰਦੇ ਕਿ ਅੱਜ ਫਿਰ ਗੁੱਸੇ ਨਾਲ, ਪਰ ਜਦੋਂ ਘਰ ਆਇਆ ਤਾਂ ਅੱਜ ਉਹਨੂੰ ਨੀਂਦ ਨਹੀਂ ਸੀ ਆਉਂਦੀ। ਅੱਜ ਉਹਦਾ ਮਨ ਬੜਾ ਪਰੇਸ਼ਾਨ ਸੀ। ਮਨਾ ਉਹ ਘਰ ਬਣਾਉਂਦੀਆਂ ਨੇ ਤੇ ਮੈਂ ਫਿਰ ਢਾਹ ਦਿੰਦਾ ਹਾਂ। ਉਹ ਵਿਚਾਰੀਆਂ ਸਾਰੀ ਰਾਤ ਮਿਹਨਤ ਕਰਕੇ ਘਰ ਬਣਾਇਆ ਤੇ ਮੈਂ ਬਿਨਾਂ ਦੇਖੇ ਸੋਚੇ ਸਮਝੇ ਉਹਨਾਂ ਦਾ ਘਰ ਢਾਹ ਦਿੱਤਾ। ਮਨਾ ਕੱਲ੍ਹ ਨੂੰ ਮੈਂ ਉਹਨਾਂ ਦਾ ਘਰ ਨਹੀਂ ਢਾਉਣਾ। ਕੱਲ੍ਹ ਨੂੰ ਆਪਣੇ ਘਰੋਂ ਉਹਦੀ ਮਾਂ ਨੂੰ ਉਹਨੂੰ ਰੋਟੀ ਦਿੰਦੀ ਹੈ। ਕਹਿੰਦਾ ਕਿ ਮੈਂ ਜੇ ਰੋਟੀ ਨਹੀਂ ਖਾਣੀ ਤੇ ਜਿਹੜੇ ਇੱਕ ਵੱਧ ਹੈ ਮੈਨੂੰ ਦੇ ਦਿਓ। ਤੇ ਉਹ ਕਹਿੰਦਾ ਕਿ ਹੋਰ ਤਾਂ ਤੈਨੂੰ ਪਤਾ ਆਪਣੇ ਘਰ ਕਿੱਥੋਂ ਵੱਧ ਆਉਣੀ। ਉਹਨੇ ਉਸੇ ਰੋਟੀ 'ਚੋਂ ਅੱਧਾ ਹਿੱਸਾ ਬਚਾਇਆ ਤੇ ਇੱਕ ਮੁੱਠ ਆਟੇ ਦੀ ਪਈ ਸੀ, ਉਹ ਇਕੱਠੀ ਕੀਤੀ। ਕਹਿੰਦੇ ਕਿ ਇੱਕ ਹੱਥ 'ਚੋਂ ਅੱਧੀ ਰੋਟੀ ਤੇ ਇੱਕ ਹੱਥ 'ਚ ਉਹ ਆਟਾ ਮੁੱਠ ਭਰ ਕੇ ਉਸ ਵੱਲ ਤੁਰ ਗਿਆ। ਜਾ ਕੇ ਉਸ ਥਾਂ 'ਤੇ ਕੀੜੀਆਂ ਨੂੰ ਆਟਾ ਪਾ ਕੇ, ਰੋਟੀ ਪਾ ਕੇ ਤੇ ਆਸੇ-ਪਾਸੇ ਜੋ ਵੀ ਗੰਦ ਪਿਲ ਸੀ ਉਹ ਇਕੱਠਾ ਕਰਕੇ ਤੇ ਸੁੱਟ ਦਿੱਤਾ। ਹੁਣ ਅਗਲੇ ਦਿਨ ਗਿਆ ਤੇ ਫਿਰ ਮੁੱਠ ਆਟਾ ਤੇ ਆਪਣੀ ਅੱਧੀ ਰੋਟੀ ਉਹਨਾਂ ਨੂੰ ਪਾਈ। ਐਵੇਂ ਸੱਤਵੇਂ ਦਿਨ ਉਹਨੇ ਐਵੇਂ ਉਹ ਰੋਟੀ ਪਾ ਕੇ ਆਇਆ ਕਰਨਾ। ਅੱਠਵੇਂ ਦਿਨ ਉੱਥੇ ਸੰਤ ਫਕੀਰ ਬੈਠੇ ਹੋਏ ਸਨ। ਜਾ ਕੇ ਕਹਿੰਦੇ ਕਿ ਸੰਤ ਫਕੀਰ ਜੀ, ਜੋ ਤੁਸੀਂ ਕੰਮ ਦਿੱਤਾ ਸੀ ਉਹ ਮੈਂ ਨਹੀਂ ਕਰ ਸਕਿਆ। ਮੈਂ ਪਹਿਲੇ 4 ਦਿਨ ਉਹਨਾਂ ਦੋ ਥਾਵਾਂ ਤੋਂ ਪਹਿਲਾਂ ਘਰ ਢਾਇਆ, ਉਹਨਾਂ ਅਗਲੀ ਥਾਂ 'ਤੇ ਘਰ ਜਾ ਕੇ ਬਣਾਇਆ, ਮੈਂ ਉਹ ਵੀ ਢਾਇਆ ਤੇ ਉਹਨਾਂ ਫਿਰ ਘਰ ਬਣਾ ਲਿਆ ਤੇ ਮੈਂ ਬਾਰ-ਬਾਰ ਉਹਨਾਂ ਦਾ ਘਰ ਢਾਉਂਦਾ ਰਿਹਾ। ਪਰ ਮੇਰੇ ਮਨ ਦੇ ਵਿੱਚ ਇੰਨੀ ਈਰਖਾ ਨਹੀਂ ਹੈ ਮੈਂ ਕਿਸੇ ਦਾ ਘਰ ਢਾਹ ਕੇ ਆਪਣੀ ਗਰੀਬੀ ਦੂਰ ਕਰ ਸਕਾਂ। ਕਹਿੰਦੇ ਕਿ ਮੈਂ ਉਹਨਾਂ ਲਈ ਰੋਜ਼ ਅੱਧੀ ਰੋਟੀ ਜੋ ਮੇਰੇ ਕੋਲ ਸਰਦਾ ਪੁੱਜਦਾ ਸੀ, ਇੱਕ ਮੁੱਠ ਆਟੇ ਦੀ ਉਹਨਾਂ ਨੂੰ ਪਾ ਕੇ ਆਉਂਦਾ ਰਿਹਾ। ਕਹਿੰਦਾ ਸੰਤ ਜੀ, ਮੈਂ ਮੰਨਦਾ ਕਿ ਜੋ ਕੰਮ ਤੁਸੀਂ ਦਿੱਤਾ ਸੀ ਉਹ ਮੈਂ ਨਹੀਂ ਕਰ ਸਕਿਆ, ਇਸ ਕਰਕੇ ਮੈਂ ਤੁਹਾਡੇ ਤੋਂ ਮੰਤਰ ਵੀ ਨਹੀਂ ਲਵਾਂਗਾ ਜਿਸ ਦੇ ਨਾਲ ਮੇਰੀ ਗਰੀਬੀ ਦੂਰ ਹੋਵੇਗੀ, ਕਿਉਂਕਿ ਜੋ ਕੰਮ ਤੁਸੀਂ ਕਿਹਾ ਸੀ ਉਹ ਮੈਂ ਨਹੀਂ ਕਰ ਸਕਿਆ। ਇੰਨਾ ਕਹਿ ਕੇ ਜਾਣ ਲੱਗਦਾ ਸੰਤ ਜੀ ਕੋਲ ਆਵਾਜ਼ ਲਗਾਉਂਦੇ ਕਹਿੰਦੇ, ਉਹ ਭਲਿਆ ਪੁਰਖਾ, ਗੱਲ ਸੁਣ। ਕਹਿੰਦੇ ਕਿ ਮੈਂ ਤੁਹਾਨੂੰ ਉਹਨਾਂ ਦਾ ਘਰ ਢਾਉਣ ਲਈ ਨਹੀਂ ਭੇਜਿਆ ਸੀ, ਮੈਂ ਤੈਨੂੰ ਦੁੱਖ ਦੇਣ ਲਈ ਨਹੀਂ ਭੇਜਿਆ ਸੀ, ਮੈਂ ਤੈਨੂੰ ਸਮਝਾਉਣ ਲਈ ਭੇਜਿਆ ਸੀ। ਮੈਂ ਉੱਥੇ ਤੈਨੂੰ ਦੋ ਗੱਲਾਂ ਸਮਝਾਉਣ ਲਈ ਭੇਜਿਆ ਸੀ। ਉਹ ਕਹਿੰਦਾ ਕਿ ਕੀ? ਪਹਿਲੀ ਗੱਲ, ਤੂੰ ਉਹਨਾਂ ਦਾ ਘਰ ਢਾਇਆ ਤਾਂ ਦੇਖ ਤੈਨੂੰ ਦੁੱਖ ਲੱਗਾ, ਅਗਲੇ ਦਿਨ ਤੂੰ ਆਪ ਉਹਨਾਂ ਲਈ ਆਟਾ ਤੇ ਰੋਟੀ ਲੈ ਕੇ ਗਿਆ। ਭਾਵ ਤੂੰ ਕਿਸੇ ਦਾ ਦੁੱਖ ਨਹੀਂ ਦੇਖ ਸਕਦਾ, ਤੇਰੇ 'ਚ ਮਦਦ ਕਰਨ ਦੀ ਭਾਵਨਾ ਹੈ, ਤੂੰ ਉਹਨਾਂ ਦਾ ਢਿੱਡ ਭਰਿਆ। ਤੂੰ ਇੱਕ ਗੱਲ ਵੇਖੀ, ਤੂੰ ਉਹਨਾਂ ਦਾ ਘਰ ਢਾਇਆ, ਉਹਨਾਂ ਅਗਲੇ ਦਿਨ ਫਿਰ ਬਣਾ ਲਿਆ। ਹੁਣ ਤੂੰ ਫਿਰ ਢਾਇਆ, ਉਹਨਾਂ ਫਿਰ ਬਣਾ ਲਿਆ। ਤੂੰ ਢਾਉਂਦਾ ਰਿਹਾ ਤੇ ਉਹ ਬਣਾਉਂਦੀਆਂ ਰਹੀਆਂ। ਇਹਦਾ ਭਾਵ ਜਦੋਂ ਜ਼ਿੰਦਗੀ 'ਚ ਉਦਾਸੀ ਜਾਂ ਹਾਰ ਆ ਜਾਵੇ ਤਾਂ ਉਹ ਲਗਾਤਾਰ ਉਸ 'ਤੇ ਕੰਮ ਕਰੋ। ਇੱਕ ਵਾਰ ਤੁਸੀਂ ਕੰਮ 'ਚ ਇੱਕ ਵਾਰ ਤੁਸੀਂ ਨਹੀਂ ਸਫਲ ਹੋਏ ਤਾਂ ਦੂਜੀ ਵਾਰ ਤੁਸੀਂ ਸਫਲ ਹੋ ਸਕਦੇ ਹੋ, ਤੀਜੀ ਵਾਰ ਹੋ ਸਕਦੇ ਹੋ, ਚੌਥੀ ਵਾਰ ਹੋ ਸਕਦੇ ਹੋ।
ਪੰਜਵੀਂ ਵਾਰ ਹੋ ਸਕਦੇ ਹੋ। ਤੂੰ ਪਹਿਲਾਂ ਉਹਨਾਂ ਦਾ ਚਾਰ ਵਾਰ ਘਰ ਢਾਹਿਆ। ਉਹ ਕਹਿੰਦਾ ਕਿ ਹਾਂਜੀ, ਮੈਂ ਚਾਰ ਵਾਰ ਉਹਨਾਂ ਦਾ ਘਰ ਢਾਹਿਆ। ਕਹਿੰਦੇ ਕਿ ਪਰ ਤੂੰ ਇੱਕ ਚੀਜ਼ ਦੇਖੀ, ਉਹਨਾਂ ਬਾਰ-ਬਾਰ ਉਹ ਘਰ ਬਣਾਇਆ, ਉਹਨਾਂ ਹਿੰਮਤ ਨਹੀਂ ਹਾਰੀ। ਤੂੰ ਢਾਉਂਦਾ ਰਿਹਾ ਤੇ ਉਹ ਬਣਾਉਂਦੀਆਂ ਹੀ ਰਹੀਆਂ, ਉਹਨਾਂ ਹਾਰ ਨਹੀਂ ਮੰਨੀ। ਤੇਰੇ 'ਚ ਦਇਆ ਦੀ ਭਾਵਨਾ ਜਾਗੀ ਤੇ ਤੂੰ ਉਹਨਾਂ ਲਈ ਖੁਦ ਉੱਥੇ ਆਟਾ ਲੈ ਕੇ ਜਾਂਦਾ ਰਿਹਾ। ਕਹਿੰਦੇ ਕਿ ਐਵੇਂ ਆਪਣੇ ਜਦੋਂ ਬਾਰ-ਬਾਰ ਕੋਈ ਕੰਮ ਕਰਦੇ ਹਾਂ, ਉਹ ਨਹੀਂ ਬਣਦਾ, ਪਰ ਜਦੋਂ ਆਪਾਂ ਹਾਰ ਨਹੀਂ ਮੰਨਦੇ ਤੇ ਉਹ ਪਰਮਾਤਮਾ ਦੀ ਬਣਾਈ ਹੋਈ ਖਲਕਤ ਫਿਰ ਆਪਣੇ ਉਸ ਕੰਮ ਵਿੱਚ ਮਦਦ ਕਰਦੀ ਹੈ ਤੇ ਉਹ ਆਪਣਾ ਕੰਮ ਫਿਰ ਨੇਪਰੇ ਚੜ੍ਹ ਜਾਂਦਾ ਹੈ। ਪਰ ਉਹਦੇ ਲਈ ਸਭ ਤੋਂ ਪਹਿਲੀ ਸ਼ਰਤ ਹੈ ਕਿ ਤੁਸੀਂ ਆਪ ਉਹਦੇ ਲਈ ਹਿੰਮਤ ਕਰਨੀ ਹੈ। ਜਦੋਂ ਮਨੁੱਖ ਆਪ ਉਹਦੇ ਲਈ ਹਿੰਮਤ ਕਰਨ ਲੱਗ ਜਾਂਦਾ ਹੈ ਤਾਂ ਉਸ ਦਾ ਕੰਮ ਫਿਰ ਨੇਪਰੇ ਚੜ੍ਹਦਾ ਹੈ। ਕਹਿੰਦੇ ਕਿ ਦੂਸਰੀ ਗੱਲ ਦੇਖੀ ਹੋਏਗੀ ਕਿ ਉਹ ਕੋਈ ਕੰਮ ਕਰਦੀਆਂ ਨੇ ਤੇ ਸਾਰੀਆਂ ਇਕੱਠੀਆਂ ਹੋ ਕੇ ਕਰਦੀਆਂ ਨੇ, ਲੜਾਈ ਝਗੜਾ ਨਹੀਂ ਕਰਦੀਆਂ, ਇੱਕ ਦੂਜੇ ਨਾਲ ਸਾਂਝ ਪਾ ਕੇ ਰੱਖਦੀਆਂ ਨੇ, ਇੱਕ ਦੂਜੇ ਦੀ ਗੱਲ ਸੁਣਦੀਆਂ ਨੇ। ਤੂੰ ਦੇਖਿਆ ਹੋਵੇਗਾ ਜਦੋਂ ਕੁਝ ਲੈ ਕੇ ਜਾਂਦੀਆਂ ਨੇ ਤੇ ਇੱਕ ਦੂਜੇ ਨੂੰ ਹੀ ਫੜਾ ਦਿੰਦੀਆਂ ਨੇ, ਇੱਕ ਦੂਜੇ ਦੀ ਮਦਦ ਕਰਦੀਆਂ ਨੇ। ਇਹਦਾ ਭਾਵ ਪਰਿਵਾਰ ਵਿੱਚ ਰਹਿੰਦਿਆਂ ਇੱਕ ਦੂਜੇ ਦੀ ਜਦੋਂ ਮਦਦ ਕਰਦੇ ਹਾਂ, ਛੋਟਿਆਂ ਨੂੰ ਪਿਆਰ ਕਰਦੇ ਹਾਂ, ਵੱਡਿਆਂ ਦਾ ਸਤਿਕਾਰ ਕਰਦੇ ਹਾਂ, ਕਹਿੰਦੇ ਫਿਰ ਆਪਣਾ ਜਿਹੜਾ ਪਰਿਵਾਰ ਹੈ ਉਹ ਸੁਖੀ ਵਸਦਾ ਹੈ। ਜਿੱਥੇ ਪਰਿਵਾਰ ਦੇ ਵਿੱਚ ਏਕਾ ਹੋਵੇ, ਉੱਥੇ ਬਰਕਤ ਹਮੇਸ਼ਾ ਵਾਸ ਕਰਦੀ ਹੈ। ਕਹਿੰਦੇ ਕਿ ਮੈਂ ਤਾਂ ਤੈਨੂੰ ਕੀੜੀਆਂ ਦੇ ਭੌਣ ਤੋਂ ਇਹ ਚੀਜ਼ ਚੁੱਕ ਕੇ ਘਰ ਰੱਖਣ ਲਈ ਕਿਹਾ ਸੀ। ਇੱਕ ਤਾਂ ਉਹਨਾਂ ਦੀ ਏਕਤਾ ਤੇ ਇੱਕ ਪਿਆਰ, ਦੂਜਾ ਉਹਨਾਂ ਦਾ ਬਾਰ-ਬਾਰ ਕਿਸੇ ਕੰਮ ਨੂੰ ਕਰਨ ਦਾ ਪ੍ਰਿਆਸ। ਜਦੋਂ ਇਹ ਚੀਜ਼ਾਂ ਤੂੰ ਸਿੱਖੀਆਂ, ਤੇਰੀ ਜ਼ਿੰਦਗੀ ਆਪੇ ਹੀ ਸਵਰਗ ਬਣ ਜਾਵੇਗੀ। ਕਹਿੰਦੇ ਕਿ ਹੁਣ ਉਹਨੂੰ ਸਮਝ ਆ ਗਈ ਸੀ ਤੇ ਹੁਣ ਉਹਨੇ ਬਾਰ-ਬਾਰ ਪ੍ਰਿਆਸ ਕਰਨਾ ਆਰੰਭ ਕੀਤਾ। ਹੌਲੀ-ਹੌਲੀ ਉਹਦੀ ਆਪੇ ਗਰੀਬੀ ਦੂਰ ਹੋ ਗਈ ਤੇ ਘਰ ਪਰਿਵਾਰ ਵਿੱਚ ਬਰਕਤ ਆ ਗਈ। ਸਾਧ ਸੰਗਤ ਜੀ, ਆਪਾਂ ਨੂੰ ਵੀ ਇੱਥੋਂ ਇਹ ਸਿੱਖਣ ਨੂੰ ਮਿਲਦਾ ਹੈ ਕਿ ਆਪਾਂ ਜਦੋਂ ਕੋਈ ਕੰਮ ਨੂੰ ਹਾਰ ਮੰਨ ਲੈਂਦੇ ਹਾਂ, ਉਹ ਕੰਮ ਨੂੰ ਬਾਰ-ਬਾਰ ਕਰੋ, ਪਰਮਾਤਮਾ ਆਪੇ ਹੀ ਉਹ ਕੰਮ ਦੇ ਵਿੱਚ ਬਰਕਤਾਂ ਪਾ ਦਿੰਦੇ ਹਨ, ਆਪੇ ਹੀ ਉਹ ਕੰਮ ਫਿਰ ਨੇਪਰੇ ਚੜ੍ਹ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।